ਸੌਂਦੇ ਹੋਏ ਮੂੰਹ ਵਿੱਚੋਂ ਪਾਣੀ ਆਉਣਾ, ਜਿਸ ਨੂੰ ਅਸੀਂ ਆਮ ਭਾਸ਼ਾ ਵਿੱਚ ਲਾਰ ਵਗਣਾ ਕਹਿੰਦੇ ਹਾਂ, ਇੱਕ ਬਹੁਤ ਹੀ ਆਮ ਗੱਲ ਹੈ ਅਤੇ ਜ਼ਿਆਦਾਤਰ ਮਾਮਲਿਆਂ ਵਿੱਚ ਇਹ ਕਿਸੇ ਵੱਡੀ ਸਮੱਸਿਆ ਦੀ ਨਿਸ਼ਾਨੀ ਨਹੀਂ ਹੁੰਦੀ। ਇਹ ਸਮਝਣਾ ਜ਼ਰੂਰੀ ਹੈ ਕਿ ਸਾਡਾ ਸਰੀਰ, ਖਾਸ ਕਰਕੇ ਸਾਡਾ ਮੂੰਹ, ਲਾਰ ਕਿਉਂ ਬਣਾਉਂਦਾ ਹੈ। ਲਾਰ ਦਾ ਕੰਮ ਸਾਡੇ ਮੂੰਹ ਨੂੰ ਗਿੱਲਾ ਰੱਖਣਾ, ਖਾਣੇ ਨੂੰ ਹਜ਼ਮ ਕਰਨ ਵਿੱਚ ਮਦਦ ਕਰਨਾ ਅਤੇ ਕੀਟਾਣੂਆਂ ਨਾਲ ਲੜਨਾ ਹੈ। ਜਦੋਂ ਅਸੀਂ ਜਾਗਦੇ ਹੁੰਦੇ ਹਾਂ ਤਾਂ ਅਸੀਂ ਲਗਾਤਾਰ ਲਾਰ ਬਣਾਉਂਦੇ ਰਹਿੰਦੇ ਹਾਂ ਅਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਉਸ ਨੂੰ ਥੋੜ੍ਹੀ-ਥੋੜ੍ਹੀ ਦੇਰ ਬਾਅਦ ਨਿਗਲ ਰਹੇ ਹਾਂ। ਇਹ ਇੱਕ ਅਜਿਹੀ ਕਿਰਿਆ ਹੈ ਜੋ ਆਪਣੇ ਆਪ ਹੁੰਦੀ ਰਹਿੰਦੀ ਹੈ। ਪਰ ਜਦੋਂ ਅਸੀਂ ਸੌਂ ਜਾਂਦੇ ਹਾਂ ਤਾਂ ਸਭ ਕੁਝ ਬਦਲ ਜਾਂਦਾ ਹੈ। ਨੀਂਦ ਵਿੱਚ, ਖਾਸ ਕਰ ਜਦੋਂ ਅਸੀਂ ਬਹੁਤ ਡੂੰਘੀ ਨੀਂਦ ਵਿੱਚ ਹੁੰਦੇ ਹਾਂ, ਤਾਂ ਸਾਡੇ ਸਰੀਰ ਦੀਆਂ ਸਾਰੀਆਂ ਮਾਸਪੇਸ਼ੀਆਂ ਪੂਰੀ ਤਰ੍ਹਾਂ ਆਰਾਮ ਦੀ ਹਾਲਤ ਵਿੱਚ ਚਲੀਆਂ ਜਾਂਦੀਆਂ ਹਨ। ਇਸ ਵਿੱਚ ਸਾਡੇ ਚਿਹਰੇ ਅਤੇ ਗਲੇ ਦੀਆਂ ਮਾਸਪੇਸ਼ੀਆਂ ਵੀ ਸ਼ਾਮਲ ਹੁੰਦੀਆਂ ਹਨ। ਜਦੋਂ ਇਹ ਮਾਸਪੇਸ਼ੀਆਂ ਢਿੱਲੀਆਂ ਪੈਂਦੀਆਂ ਹਨ ਤਾਂ ਸਾਡਾ ਮੂੰਹ ਥੋੜ੍ਹਾ ਖੁੱਲ੍ਹ ਸਕਦਾ ਹੈ ਅਤੇ ਨਾਲ ਹੀ ਜੋ ਨਿਗਲਣ ਦੀ ਸਾਡੀ ਆਦਤ ਹੈ, ਉਹ ਵੀ ਬਹੁਤ ਹੌਲੀ ਹੋ ਜਾਂਦੀ ਹੈ। ਅਸੀਂ ਓਨੀ ਜਲਦੀ-ਜਲਦੀ ਲਾਰ ਨੂੰ ਅੰਦਰ ਨਹੀਂ ਨਿਗਲਦੇ ਜਿੰਨੀ ਜਲਦੀ ਅਸੀਂ ਜਾਗਦੇ ਹੋਏ ਨਿਗਲਦੇ ਹਾਂ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਲਾਰ ਮੂੰਹ ਵਿੱਚ ਹੀ ਜਮ੍ਹਾਂ ਹੋਣ ਲੱਗਦੀ ਹੈ। ਹੁਣ ਇਸ ਜਮ੍ਹਾਂ ਹੋਈ ਲਾਰ ਦਾ ਬਾਹਰ ਆਉਣ ਨਾਲ ਕੀ ਲੈਣਾ ਦੇਣਾ ਹੈ? ਇਸ ਦਾ ਸਭ ਤੋਂ ਵੱਡਾ ਕਾਰਨ ਹੈ ਸਾਡੇ ਸੌਣ ਦਾ ਤਰੀਕਾ, ਜਾਣੀ ਸਾਡੀ ਸਲੀਪਿੰਗ ਪੋਜੀਸ਼ਨ। ਜੇਕਰ ਕੋਈ ਇਨਸਾਨ ਆਪਣੀ ਪਿੱਠ ਦੇ ਭਾਰ ਸੌਂਦਾ ਹੈ ਤਾਂ ਗੁਰੂਤਵਾਕਰਸ਼ਣ ਦੇ ਕਾਰਨ ਜੋ ਵੀ ਲਾਰ ਮੂੰਹ ਵਿੱਚ ਜਮ੍ਹਾਂ ਹੁੰਦੀ ਹੈ, ਉਹ ਆਪਣੇ ਆਪ ਗਲੇ ਦੇ ਪਿੱਛੇ ਚਲੀ ਜਾਂਦੀ ਹੈ ਅਤੇ ਅਸੀਂ ਉਸ ਨੂੰ ਨਿਗਲ ਲੈਂਦੇ ਹਾਂ, ਭਾਵੇਂ ਅਸੀਂ ਸੌਂ ਰਹੇ ਹੋਈਏ। ਪਰ ਸਾਡੇ ਵਿੱਚੋਂ ਜ਼ਿਆਦਾਤਰ ਲੋਕ ਜਾਂ ਤਾਂ ਪਾਸਾ ਲੈ ਕੇ ਸੌਂਦੇ ਹਨ ਜਾਂ ਫਿਰ ਪੇਟ ਦੇ ਭਾਰ ਸੌਂਦੇ ਹਨ। ਜਦੋਂ ਤੁਸੀਂ ਪਾਸਾ ਲੈ ਕੇ ਜਾਂ ਪੇਟ ਦੇ ਭਾਰ ਸੌਂਦੇ ਹੋ ਅਤੇ ਤੁਹਾਡਾ ਮੂੰਹ ਨੀਂਦ ਵਿੱਚ ਥੋੜ੍ਹਾ ਖੁੱਲ੍ਹ ਜਾਂਦਾ ਹੈ, ਤਾਂ ਗੁਰੂਤਵਾਕਰਸ਼ਣ ਉਸ ਜਮ੍ਹਾਂ ਹੋਈ ਲਾਰ ਨੂੰ ਗਲੇ ਦੇ ਪਿੱਛੇ ਲਿਜਾਣ ਦੀ ਬਜਾਏ ਤੁਹਾਡੇ ਮੂੰਹ ਦੇ ਕੋਨੇ ਤੋਂ ਬਾਹਰ ਵੱਲ ਖਿੱਚਦਾ ਹੈ। ਬਸ ਇਸੇ ਕਾਰਨ ਲਾਰ ਟਪਕ ਕੇ ਸਿਰਹਾਣੇ ਤੇ ਆ ਜਾਂਦੀ ਹੈ। ਇਸ ਲਈ ਇਹ ਅਕਸਰ ਉਹਨਾਂ ਲੋਕਾਂ ਨਾਲ ਜ਼ਿਆਦਾ ਹੁੰਦਾ ਹੈ ਜੋ ਸਾਈਡ ਤੇ ਜਾਂ ਪੇਟ ਦੇ ਭਾਰ ਸੌਣਾ ਪਸੰਦ ਕਰਦੇ ਹਨ। ਇਹ ਇਸ ਗੱਲ ਦਾ ਵੀ ਸੰਕੇਤ ਹੋ ਸਕਦਾ ਹੈ ਕਿ ਤੁਸੀਂ ਬਹੁਤ ਡੂੰਘੀ ਅਤੇ ਚੰਗੀ ਨੀਂਦ ਲੈ ਰਹੇ ਹੋ, ਕਿਉਂਕਿ ਤੁਹਾਡਾ ਸਰੀਰ ਪੂਰੀ ਤਰ੍ਹਾਂ ਰਿਲੈਕਸ ਹੈ। ਇਸ ਤੋਂ ਇਲਾਵਾ ਕੁਝ ਹੋਰ ਵੀ ਵਜ੍ਹਾ ਹਨ ਜੋ ਇਸ ਸਮੱਸਿਆ ਨੂੰ ਵਧਾ ਸਕਦੀਆਂ ਹਨ। ਇੱਕ ਬਹੁਤ ਹੀ ਆਮ ਵਜ੍ਹਾ ਹੈ ਨੱਕ ਦਾ ਬੰਦ ਹੋਣਾ। ਜੇਕਰ ਕਿਸੇ ਨੂੰ ਜ਼ੁਕਾਮ ਹੈ, ਐਲਰਜੀ ਹੈ ਜਾਂ ਸਾਈਨਸ ਦੀ ਕੋਈ ਦਿੱਕਤ ਹੈ ਤਾਂ ਉਸ ਦਾ ਨੱਕ ਬੰਦ ਹੋ ਸਕਦਾ ਹੈ। ਜਦੋਂ ਨੱਕ ਰਾਹੀਂ ਸਾਹ ਲੈਣਾ ਮੁਸ਼ਕਲ ਹੁੰਦਾ ਹੈ ਤਾਂ ਸਰੀਰ ਆਪਣੇ ਆਪ ਮੂੰਹ ਰਾਹੀਂ ਸਾਹ ਲੈਣ ਲੱਗਦਾ ਹੈ। ਰਾਤ ਭਰ ਮੂੰਹ ਖੁੱਲ੍ਹਾ ਰੱਖ ਕੇ ਸਾਹ ਲੈਣ ਨਾਲ ਦੋ ਗੱਲਾਂ ਹੁੰਦੀਆਂ ਹਨ। ਇੱਕ ਤਾਂ ਮੂੰਹ ਖੁੱਲ੍ਹਾ ਹੋਣ ਨਾਲ ਲਾਰ ਨੂੰ ਬਾਹਰ ਨਿਕਲਣ ਦਾ ਸਿੱਧਾ ਰਸਤਾ ਮਿਲ ਜਾਂਦਾ ਹੈ ਅਤੇ ਦੂਜਾ, ਮੂੰਹ ਰਾਹੀਂ ਸਾਹ ਲੈਣ ਤੇ ਕਈ ਵਾਰ ਸਰੀਰ ਲਾਰ ਦਾ ਉਤਪਾਦਨ ਥੋੜ੍ਹਾ ਵਧਾ ਵੀ ਦਿੰਦਾ ਹੈ ਤਾਂ ਕਿ ਮੂੰਹ ਸੁੱਕਾ ਨਾ ਪਵੇ। ਇਸ ਲਈ ਜਿਨ੍ਹਾਂ ਦਿਨਾਂ ਵਿੱਚ ਤੁਹਾਡਾ ਨੱਕ ਬੰਦ ਹੁੰਦਾ ਹੈ, ਉਹਨਾਂ ਦਿਨਾਂ ਵਿੱਚ ਤੁਹਾਨੂੰ ਇਹ ਸਮੱਸਿਆ ਜ਼ਿਆਦਾ ਹੋ ਸਕਦੀ ਹੈ। ਇਹ ਦਿਖਾਉਂਦਾ ਹੈ ਕਿ ਤੁਹਾਡਾ ਸਰੀਰ ਬਸ ਸਾਹ ਲੈਣ ਲਈ ਖੁਦ ਨੂੰ ਐਡਜਸਟ ਕਰ ਰਿਹਾ ਹੈ। ਕੁਝ ਹੋਰ ਛੋਟੀਆਂ-ਮੋਟੀਆਂ ਵਜ੍ਹਾ ਵੀ ਹੋ ਸਕਦੀਆਂ ਹਨ, ਜਿਵੇਂ ਕੁਝ ਲੋਕਾਂ ਨੂੰ ਪੇਟ ਵਿੱਚ ਤੇਜ਼ਾਬ ਬਣਨ ਦੀ ਸਮੱਸਿਆ ਹੁੰਦੀ ਹੈ। ਕਈ ਵਾਰ ਇਹ ਪੇਟ ਦਾ ਤੇਜ਼ਾਬ ਗਲੇ ਤੱਕ ਆ ਜਾਂਦਾ ਹੈ, ਜਿਸ ਨਾਲ ਜਲਣ ਹੁੰਦੀ ਹੈ। ਸਰੀਰ ਇਸ ਜਲਣ ਨੂੰ ਸ਼ਾਂਤ ਕਰਨ ਲਈ ਅਤੇ ਤੇਜ਼ਾਬ ਨੂੰ ਵਾਪਸ ਪੇਟ ਵਿੱਚ ਧੱਕਣ ਲਈ ਜ਼ਿਆਦਾ ਲਾਰ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਇਹ ਵਾਧੂ ਲਾਰ ਵੀ ਰਾਤ ਨੂੰ ਬਾਹਰ ਆ ਸਕਦੀ ਹੈ। ਕੁਝ ਖਾਸ ਤਰ੍ਹਾਂ ਦੀਆਂ ਦਵਾਈਆਂ ਦੇ ਸਾਈਡ ਇਫੈਕਟ ਵਜੋਂ ਵੀ ਲਾਰ ਜ਼ਿਆਦਾ ਬਣ ਸਕਦੀ ਹੈ। ਪਰ ਜ਼ਿਆਦਾਤਰ ਲੋਕਾਂ ਲਈ ਸੌਂਦੇ ਹੋਏ ਮੂੰਹ ਚੋਂ ਪਾਣੀ ਆਉਣ ਦਾ ਮਤਲਬ ਸਿਰਫ ਇਹ ਹੈ ਕਿ ਉਹ ਡੂੰਘੀ ਨੀਂਦ ਵਿੱਚ ਸਨ, ਉਹਨਾਂ ਦੀਆਂ ਮਾਸਪੇਸ਼ੀਆਂ ਆਰਾਮ ਕਰ ਰਹੀਆਂ ਸਨ ਅਤੇ ਉਹ ਸ਼ਾਇਦ ਪਾਸਾ ਲੈ ਕੇ ਸੌਂ ਰਹੇ ਸਨ। ਇਹ ਆਮ ਤੌਰ ਤੇ ਚਿੰਤਾ ਦੀ ਗੱਲ ਨਹੀਂ ਹੈ, ਬਸ ਥੋੜ੍ਹੀ ਸਫਾਈ ਦੀ ਪਰੇਸ਼ਾਨੀ ਵਧਾ ਦਿੰਦਾ ਹੈ। ਜੇਕਰ ਤੁਸੀਂ ਪਿੱਠ ਦੇ ਭਾਰ ਸੌਣ ਦੀ ਆਦਤ ਪਾਓ ਜਾਂ ਨੱਕ ਸਾਫ਼ ਰੱਖ ਕੇ ਸੌਵੋ ਤਾਂ ਇਸ ਵਿੱਚ ਕਾਫੀ ਕਮੀ ਆ ਸਕਦੀ ਹੈ।